ਤੇ ਇਹ ਵੀ ਚੀਜ਼ ਜੇ ਨਾ ਗੱਡੀ ਮਿਲ ਗਈ ਹੈ, ਸਾਰਾ ਕੁਝ ਹੋ ਗਿਆ ਹੈ ਨਾ, ਜ਼ਿੰਦਗੀ ਹੌਲੀ ਹੌਲੀ ਅੱਗੇ ਵਧ ਰਹੀ ਸੀ।
ਦੇਖੋ ਨਾ, ਹਮੇਸ਼ਾ ਸ਼ੁਕਰ ਕਰੋ ਪਰਮਾਤਮਾ ਦਾ ਵੀ ਯਾਰ ਕਿੱਥੋਂ ਸ਼ੁਰੂ ਕੀਤਾ ਸੀ ਤੇ ਕਿੱਥੇ ਆ ਗਏ ਆ ਅੱਜ।
ਹੂੰ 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 ਅੱਛਾ, ਪਹਿਲੀ ਗੱਡੀ ਕਦੋਂ ਲਈ ਸੀ?
ਮੈਂ 4 ਸਾਲ ਪਹਿਲਾਂ ਇੱਕ ਗੱਡੀ ਲਈ ਸੀ, ਪੁਰਾਣੀ ਗੱਡੀ ਲਈ ਸੀ।
ਹੂੰ। ਅੱਛਾ।
ਤੇ ਉਸ ਤੋਂ ਬਾਅਦ ਫਿਰ ਆਹ ਗੱਡੀ ਜਿਹੜੀ ਹੁਣ ਮੇਰੇ ਕੋਲ ਹੈ, ਨਵੀਂ ਲਈ ਸੀ ਮੈਂ।
ਅੱਛਾ।
ਉਹਨੂੰ ਮੇਰੇ ਖਿਆਲ ਸਾਲ ਡੇਢ ਸਾਲ ਹੋ ਗਿਆ, ਡੇਢ ਸਾਲ ਹੋ ਗਿਆ।
ਅੱਛਾ। ਅੱਛਾ। ਤੇ ਕਿਆ ਬਾਤ ਹੈ।
ਹਾਂ, ਮੈਂ ਨਵੇਂ ਸਾਲ 'ਤੇ ਗੱਡੀ ਲਈ ਨਵੀਂ।
ਸ਼ੌਂਕ ਸ਼ੌਂਕ ਨਹੀਂ ਸੀਗਾ ਪਹਿਲਾਂ ਕਿ ਨਾਰਮਲ ਇੱਕ ਵਾਹਨ ਦੇ ਤੌਰ ਤੇ ਦੇਖਦੇ ਹੋ ਗੱਡੀ?
ਹਾਂ। ਨਹੀਂ, ਮੈਨੂੰ ਇੱਦਾਂ ਸੀਗਾ ਸ਼ੁਰੂ ਤੋਂ ਵੀ ਮੈਂ ਥੋੜ੍ਹੀ ਜਿਹੀ ਨਾ, ਮੇਰੇ ਸੁਪਨੇ ਬਹੁਤ ਜ਼ਿਆਦਾ ਨੇ।
ਹੂੰ
ਦੇਖੋ, ਜਿਸ ਬੱਚੇ ਨੂੰ ਇਹ ਹੋਏ ਨਾ ਵੀ ਇਕੱਲੀ ਗੱਡੀ ਓ ਹੀ ਲੈਣੀ ਹੈ, ਫਿਰ ਉਹ ਲੈ ਲੈਂਦਾ। ਮੈਨੂੰ ਇੱਦਾਂ ਵੀ ਮੈਂ ਹੋਰ ਬਹੁਤ ਚੀਜ਼ਾਂ ਸੋਚੀਆਂ ਹੋਈਆਂ, ਤਾਂ ਮੈਂ ਸ਼ੁਰੂ ਤੋਂ ਆਪਣੀ ਉਹ ਚੀਜ਼ਾਂ ਦਾ, ਜਿੱਦਾਂ ਕਹਿੰਦੇ ਨਾ, ਆਹ ਪੈਸੇ ਇਹਦੇ 'ਚ, ਆਹ ਪੈਸੇ ਇਹਦੇ 'ਚ, ਆਹ ਪੈਸੇ ਇਹਦੇ 'ਚ, ਰੀਲ ਆਉਂਦੀ ਹੈ, ਤਾਂ ਮੈਨੂੰ ਉਹ ਚੀਜ਼ਾਂ ਵੀ ਦੇਖਣੀਆਂ ਪੈਂਦੀਆਂ ਸੀ ਵੀ ਮੈਂ ਆਹ ਚੀਜ਼ਾਂ ਇੰਨਾ ਇੰਨਾ ਕਰਨਾ।
ਹੂੰ ਹੂੰ ਹਾਂ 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 ਹਾਂ। ਹੂੰ ਹੂੰ। ਵੈਰੀ ਨਾਈਸ।
ਅਤੇ ਜਦ ਤੱਕ ਮੇਰਾ ਸਰੀ ਗਿਆ, ਉਦ ਤੱਕ ਮੈਂ ਸਾਰ ਲਿਆ ਵੀ ਮੈਂ ਪੁਰਾਣੀ ਗੱਡੀ ਲੈ ਲਈ।
ਹੂੰ। ਹਾਂ।
ਮੈਂ ਕਿਹਾ ਚੱਲ ਸਸਤੀ ਆ ਜੂਗੀ, ਨਾਲੇ ਮੈਂ ਕਿਹਾ ਮੇਰਾ ਹੱਥ ਖੁੱਲ੍ਹ ਜੂਗਾ, ਵੀ ਮੈਨੂੰ ਕਿਹੜਾ ਆਉਂਦੀ ਸੀ ਚਲਾਉਣੀ, ਅਤੇ ਗੱਡੀ ਤਾਂ ਗੱਡੀ ਹੈ।
ਹੂੰ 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 ਹੂੰ
ਫਿਰ ਮੈਂ ਲੈ ਲਈ। ਫਿਰ ਮੈਨੂੰ ਲੱਗਿਆ ਵੀ ਨਹੀਂ, ਵੀ ਉਹ ਥੋੜ੍ਹਾ ਤੁਹਾਨੂੰ ਪਤਾ ਪੁਰਾਣੀਆਂ ਗੱਡੀਆਂ ਤਾਂ ਖਰਾਬ ਹੋ ਹੀ ਜਾਂਦੀਆਂ ਇੱਕ ਟਾਈਮ 'ਤੇ ਆ ਕੇ।
ਹੂੰ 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 ਹੂੰ।
ਸਾਡਾ ਤਾਂ ਸਫ਼ਰ ਹੀ ਐਡਾ ਐਡਾ ਦੂਰ ਦਾ।
ਬਿਲਕੁਲ, ਬਹੁਤ ਬਹੁਤ ਜ਼ਿਆਦਾ। ਉਸ ਟਾਈਮ ਤੁਹਾਨੂੰ ਇੰਨਾ ਹੁੰਦਾ ਕਿ ਤੁਹਾਡੀ ਗੱਡੀ ਐਸੀ ਹੋਣੀ ਚਾਹੀਦੀ ਜਿਹੜੀ ਧੋਖਾ ਨਾ ਦੇਵੇ।
ਹਾਂ, ਉਹ ਗੱਡੀ ਸੀਗੀ ਜਿੱਦਾਂ ਉਹਦੇ 'ਚ ਜਿੱਦਾਂ ਆਹ ਓਡੀ ਲਾ ਲਓ, ਇੱਕ ਹੋਰ ਕਿਹੜੀ ਹੁੰਦੀ ਗੱਡੀ ਜਿਹੜੀਆਂ ਮਤਲਬ ਲੰਬੀਆਂ ਗੱਡੀਆਂ ਹੁੰਦੀਆਂ, ਨੀਵੀਆਂ ਹੁੰਦੀਆਂ।
ਹੂੰ। ਹਾਂ, ਲੰਬੀਆਂ ਤੇ ਨੀਵੀਆਂ ਹੁੰਦੀਆਂ ਨੇ।
ਮੇਰੀ ਗੱਡੀ ਸੀਗੀ ਜੈਟਾ, ਉਹ ਵੀ ਇਹੋ ਜਿਹੀ ਹੈ।
ਹੂੰ। ਅੱਛਾ।
ਮਤਲਬ ਉਹਦੇ 'ਚ ਵੀ ਜੇ ਮਾੜਾ ਮੋਟਾ ਗਰਮੀ 'ਚ ਆਹ ਪ੍ਰੋਬਲਮ ਆ ਗਈ ਤਾਂ ਬਸ ਤੁਹਾਡੇ ਉਹਦਾ ਕਿਤੇ ਸਪੇਅਰ ਪਾਰਟ ਨਹੀਂ ਸੀ ਮਿਲਦਾ, ਬੜਾ ਔਖਾ।
ਅੱਛਾ। ਹੂੰ ਹੂੰ ਹੂੰ। ਜੀ। <laughs> ਹੁੰਦਾ ਉਹਦੀ ਹੈ ਥੋੜੀ ਹੈਗੀ ਦਿੱਕਤ।
ਫਿਰ ਮੈਂ ਡਿਸੀਜਨ ਬਣਾ ਲਿਆ ਵੀ ਹੁਣ ਗੱਡੀ ਲੈਣੀ ਹੈ ਮਾਹੀ।
ਕਿ ਹੁਣ ਤਾਂ ਗੱਡੀ, ਕਿ ਹੁਣ ਗੱਡੀ ਲੈਣੀ ਹੈ। ਉਹ ਪਲ ਯਾਦ ਹੈ ਜਦ ਪਹਿਲੀ ਨਵੀਂ ਗੱਡੀ ਖਰੀਦੀ, ਮਨ 'ਚ ਕੀ ਸੀਗਾ ਮਾਹੀ, ਉਹ ਹੈ ਨਾ?
ਹਾਂ, ਮਨ 'ਚ ਬਹੁਤ ਸੀਗਾ। ਮੈਂ ਉਹੀ ਗੱਲ ਮੈਂ ਕਿੰਨੀ ਵਾਰ ਕਹਿਤੀ, ਕਿੰਨੇ ਇੰਟਰਵਿਊ 'ਚ ਕਹਿਤੀ ਵੀ ਮੈਂ ਜਦੋਂ ਚਲਾਈ ਤਾਂ ਮੇਰਾ ਗੱਡੀ ਤਾਂ ਮੈਨੂੰ ਆਉਂਦੀ ਸੀ ਚਲਾਉਣੀ, ਪਰ ਮੇਰਾ ਹੱਥ, ਮੇਰਾ ਪੈਰ ਕੰਬ ਰਿਹਾ ਸੀ ਵੀ ਯਾਰ ਨਵੀਂ ਗੱਡੀ ਲੈ ਲਈ, ਯਾਰ ਨਵੀਂ ਗੱਡੀ ਲੈ ਲਈ, ਮੈਂ ਤਾਂ ਸੋਚਿਆ ਵੀ ਨਹੀਂ ਸੀ ਕਦੇ।
ਹਾਂ। ਆਪਣੇ ਆਪ ਨੂੰ ਥਾਪੜਾ ਦੇਣ ਦਾ ਮਨ ਕੀਤਾ?
ਨਹੀਂ, ਮੈਂ ਕਦੇ ਵੀ ਨਹੀਂ ਇੱਦਾਂ ਦਿੱਤਾ ਕਦੇ ਮੈਨੂੰ, ਕਿਉਂਕਿ ਮੈਨੂੰ ਮੇਰੇ ਤੋਂ ਬਹੁਤ ਉਮੀਦਾਂ ਨੇ।
ਹੂੰ ਹੂੰ। ਕਿਆ ਬਾਤ ਹੈ। ਆਪਣੇ ਆਪ ਤੋਂ ਉਮੀਦ ਕਦੇ ਟੁੱਟਣੀ ਵੀ ਨਹੀਂ ਚਾਹੀਦੀ।
ਮੇਰੇ ਬਹੁਤ ਜ਼ਿਆਦਾ ਉਮੀਦਾਂ ਨੇ। ਮੈਂ ਤਾਂ ਜਿੱਦਾਂ ਕਹਿੰਦੇ ਹੁੰਦੇ ਆ ਨਾ ਵੀ ਮੈਂ ਸੋ ਵੀ ਨਹੀਂ ਸਕਦੀ ਕਿ ਮੇਰੇ ਸੁਪਨੇ ਬਹੁਤ ਵੱਡੇ ਆ, ਹੈ ਨਾ, ਉਹ ਹਿਸਾਬ ਵੀ ਮੈਂ ਤਾਂ ਆਪਣੇ ਆਪ ਨੂੰ ਸ਼ਾਬਾਸ਼ੀ ਵੀ ਨਹੀਂ ਦੇ ਸਕਦੀ ਕਿ ਮੈਂ ਵੀ ਮਾਹੀ ਤੂੰ ਤਾਂ ਹਾਲੇ ਬਹੁਤ ਛੋਟਾ ਕੰਮ ਕੀਤਾ, ਤੂੰ ਤਾਂ ਬਹੁਤ ਕੁਛ ਕਰਨਾ।